ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਜ਼ਿਲ੍ਹਾ ਬਠਿੰਡੇ ਦਾ ਹੈ। ਬਠਿੰਡੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਸਿੱਧੂ ਡੇਅਰੀ ਫਾਰਮ ਤੇ ਬਾਈ ਨਿਰਮਲ ਵੀਰ ਦੇ ਘਰੋਂ ਅੱਜ ਫੇਰ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਹੈ, ਜਿਹਦੇ 'ਚ ਵਹਿੜਾਂ ਦਿਖਾਉਣੀਆਂ ਅਸਰ ਤੇ ਇੱਕ ਨਗ ਵਿੱਚ ਗੱਬਣਾ ਦਾ ਵੀ ਹੈਗਾ। ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਤਸੱਲੀ ਕਰਕੇ ਖਰੀਦੇ। ਜੇ ਕੋਈ ਟੈਸਟ ਕਰਾਉਣਾ ਚਾਹੁੰਦੇ ਆ, ਬਲੱਡ ਸੈਂਪਲ ਲੈ ਸਕਦੇ ਹੋ। ਜੇ ਕੋਈ ਵੱਛੀ ਨੂੰ ਅੰਦਰੋਂ ਚੈੱਕ ਕਰਾਉਣਾ ਚਾਹੁੰਦੇ ਹੋ, ਉਹ ਕਰਵਾ ਸਕਦੇ ਹੋ, ਪਰ ਤਸੱਲੀ ਕਰਨ ਦਾ ਹੱਕ ਹੈ ਤੇ ਜ਼ਰੂਰ ਫੁੱਲ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਕੁਛ ਛੋਟੇ ਬੱਚੇ ਵੀ ਇੱਥੇ ਮੌਜੂਦ ਹੈ ਜਿਹੜੇ ਅੱਜ ਤੁਹਾਨੂੰ ਵਿਕਰੀ ਵਾਲੇ ਦਿਖਾਉਣੇ ਆ, ਤੇ ਕੁਛ ਵੱਡੀਆਂ ਵਹਿੜਾਂ ਵੀ ਹੈਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਬਾਈ ਦੱਸਦੇ ਸੀ ਵੀ ਗੱਭਣ ਵੀ ਹੈਗੀ ਹੈ। ਸੋ ਮਿਲਦੇ ਹਾਂ ਤੇ ਕਰਦੇ ਹਾਂ ਗੱਲਬਾਤ ਆਪਾਂ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ ਬਾਈ, ਅੱਜ ਆਪਾਂ ਵੀਹ ਨਗ ਮੇਰੇ ਖਿਆਲ ਚ ਦਿਖਾਵਾਂਗੇ ਜਿਹੜੇ ਵਿਕਰੀ ਵਾਲੇ ਮੌਜੂਦ ਹੈ।
ਹਾਂਜੀ ਹਾਂਜੀ।
ਸ਼ੁਰੂਆਤ ਛੋਟੇ ਬੱਚਿਆਂ ਤੋਂ ਕਰਨੀ ਹੈ, ਪਰ ਉਹ ਤੋਂ ਪਹਿਲਾਂ ਇੱਕ ਮੈਨੂੰ ਇੱਕ ਫੋਨ ਆਇਆ ਸੀ ਭਰਾ ਦਾ, ਕਹਿੰਦਾ ਵੀ ਤੁਸੀਂ ਨਿਰਮਲ ਬਾਈ ਮੰਡੀ ਤੋਂ ਵੱਛੀ ਖਰੀਦ ਰਿਹਾ ਜਗਰਾਵਾਂ ਤੋਂ, ਤੇ ਤੁਸੀਂ ਦੱਸਦੇ ਵੀਡੀਓ ਫਾਰਮ ਦੇ ਵਿੱਚੋਂ ਖਰੀਦੀ ਹੋਈ ਹੈ।
ਹਾਂਜੀ। ਹਾਂਜੀ।
ਵੈਸੇ ਤਾਂ ਮੈਂ ਉਹ ਬਾਈ ਨੂੰ ਕਿਹਾ ਸੀਗਾ ਵੀ ਬਾਈ ਜਿਹੜੀ ਅਸੀਂ ਫਾਰਮ ਚੋਂ ਕਹਿੰਦੇ ਆ ਵੀ ਖਰੀਦੀ ਵੀ, ਉਹਦੀ ਵੀਡੀਓ ਨਾਲ ਦਿਖਾ ਦਿੰਦੇ ਹੁੰਦੇ ਆ।
ਜਮਾ ਜੀ।
ਫਿਰ ਵੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਮੈਨੂੰ ਐਂ ਦੱਸੋ, ਸਾਰੀਆਂ ਤਾਂ ਫਾਰਮਾਂ 'ਚ ਨਹੀਂ ਆਉਂਦੀਆਂ ਜੀ, ਸਾਰੀਆਂ ਮੰਡੀਆਂ ਤੋਂ ਨਹੀਂ ਆਉਂਦੀਆਂ।
ਹੂੰ ਹੂੰ
ਮੈਨੂੰ ਐਂ ਦੱਸੋ ਜੀ, ਅੱਜ ਕੱਲ੍ਹ ਜਿਹੜਾ ਯੁੱਗ ਹੋ ਗਿਆ, ਪੰਜ ਚਾਰ ਸਾਲ ਦਾ ਗਾਂ ਤੇਜ਼ ਹੋਈ ਹੈ ਗਾਂ, ਕਿਹੜਾ ਬਾਈ ਕੀ ਕਹਿਣਾ, ਚਲੋ ਜੇ ਜਿਹਨੂੰ ਨੌਲੇਜ ਹੀ ਹੈ ਨਹੀਂ ਵੀ ਇਹ ਕਿਹੜੀ ਗੱਲ ਆ ਵੀ ਬੰਦਾ ਵਧੀਆ ਸੀਮਨ ਨਾਲ ਲਵਾਵੇ।
ਹੂੰ ਹਾਂ, ਸਹੀ ਹੈ।
ਸੈਕਸਰ ਤੱਕ ਗੱਲ ਚਲੀ ਗਈ ਹੈ ਜੀ। ਹੁਣ ਖੁਦ ਮੇਰੇ ਕੋਲ ਦਸ ਪੰਦਰਾਂ ਬੱਚੀਆਂ ਹੀ, ਖੁਦ ਸੈਕਸਰ ਲਗਵਾਇਆ ਵਾ ਹੁੰਦਾ ਜੀ ਬੰਦੇ ਤੇ, ਇਹ ਨਹੀਂ ਬੱਚਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਹੁਣ ਮੇਰੇ ਕੋਲ ਪਿੰਡ 'ਚ ਹੈਗੀਆਂ ਬੱਚੀਆਂ ਸਾਰੀਆਂ ਨੂੰ ਮੈਂ ਮੰਡੀ ਮੁੰਡੇ ਨੂੰ ਮੰਡੀ ਤੋਂ ਲੈ ਕੇ ਦਿੱਤੀਆਂ ਸੀਗੀਆਂ ਜਗਰਾਉਂ ਤੋਂ।
ਹਾਂ, ਠੀਕ ਹੈ।
ਹਾਂ, ਫਾਰਮ 'ਚ ਹੁਣ ਇੱਥੇ ਬਾਈ ਉਦੋਂ ਅਸੀਂ ਮੰਗੀ ਰੁੱਗੂ ਵਾਲੇ ਕੋਲੇ ਗਏ ਜੀ, ਅੱਸੀ ਅੱਸੀ ਹਜ਼ਾਰ ਰੁਪਏ ਉਹਨਾਂ ਨੇ ਬੱਚਿਆਂ ਦਾ ਮੰਗਿਆ ਜੀ।
ਹੂੰ ਹੂੰ
ਸਾਰਿਆਂ ਚੋਂ ਪੜ ਤੋਂ ਕਿਵੇਂ ਲੈ ਲੂਗਾ ਹਰੇਕ ਬੰਦਾ ਜੀ, ਇਹ ਵੀ ਦੇਖਣਾ ਹੁੰਦਾ ਜੀ।
ਸਹੀ ਹੈ।
ਤੇ ਦੂਜੀ ਗੱਲ ਇਹ ਹੈ ਜੀ, ਜੇ ਆਪਾਂ ਮੰਡੀ ਤੋਂ ਵੱਛੀ ਲਈਏ ਤੇ ਆਪਣੀ ਚੁਣਵੀਂ ਵੱਛੀ ਹੁੰਦੀ ਹੈ ਜੀ।
ਹੂੰ ਠੀਕ ਹੈ।
ਤੇ ਇੱਕ ਮੈਨੂੰ ਇਹ ਬਾਈ ਵੀਰ ਭਾਈ ਇਹ ਜਵਾਬ ਦੇ ਦੇ ਵੀ ਕਦੇ ਕਿਸੇ ਨਾਲ ਉੱਨੀ ਇੱਕੀ ਗੱਲ ਕਰੀ ਹੈ, ਬਿਨ ਬੱਚੇ ਦੰਦਣੇ ਬੱਚੀਆਂ ਵੀ ਮੇਰੇ ਕੋਲੇ ਆ ਜਾਂਦੀਆਂ ਜੀ।
ਹੂੰ
ਇੱਕ ਬੰਦਾ ਕਹੇ ਜੀ ਕਿਸੇ ਦੇ ਘਰੇ ਗਲਤ ਵੱਛੀ ਗਈ ਹੈ, ਜੋ ਮੈਂ ਤਾਂ ਇਹਨੂੰ ਇਹ ਗੱਲ ਕਹਿਣਾ, ਮੇਰੇ ਘਰੇ ਵੱਛੀਆਂ ਖੜੀਆਂ, ਕੋਈ ਟੈਸਟ ਕਰਾਉਣ ਦੀ ਲੋੜ ਆ, ਅੰਦਰ ਤੱਕ ਦੀ ਲੋੜ ਆ ਮੇਰੀ ਕਰਵਾ ਦਿੰਦਾ।
ਠੀਕ ਹੈ, ਸਹੀ ਹੈ। ਹਾਂ
ਤੀਜੀ ਦੂਜੀ ਗੱਲ ਰਹੀ ਵੀਡੀਓ ਦੀ ਆਪਣੀ ਫਾਰਮਾਂ ਦੀ, ਮਹੀਨੇ ਚੋਂ ਮੈਂ ਚਾਰ ਫਾਰਮਾਂ 'ਚ ਮੇਰਾ ਹੱਥ ਵੱਜ ਜਾਂਦਾ ਜੀ, ਤੇ ਸਪੈਸ਼ਲ ਮੇਰੀ ਵੀਡੀਓ ਬਣੀ ਹੁੰਦੀ ਹੈ, ਔਨ ਕੈਮਰਾ ਵੀ ਵਿਕ ਜਾਂਦੀਆਂ ਤੇ ਆਫ ਕੈਮਰਾ ਵੀ ਵਿਕ ਜਾਂਦੀਆਂ।
ਹਾਂ ਹੂੰ ਹੂੰ ਠੀਕ ਹੈ। ਉਹ ਤੋਂ ਫਾਰਮ ਚੋਂ ਲਿਆਉਣੇ, ਉਹਦਾ ਵੀਡੀਓ ਬਣਾ ਕੇ ਲਿਆਉਣੇ।
ਤੁਹਾਨੂੰ ਪਤਾ ਵੀ ਪੰਜ ਦਸ ਪੰਦਰਾਂ ਹੁਣ ਆਹ ਬੱਚੇ ਆ ਜੀ, ਇੱਕ ਆਹ ਬੱਚਾ ਜੀ, ਇੱਕ ਆਹ ਬੱਚਾ, ਆਹ ਬੱਚਾ, ਆਹ ਬੱਚਾ ਜੀ, ਇਹ ਚਾਰੇ ਬੱਚੇ ਫਾਰਮ ਚੋਂ ਆ ਜੀ।
ਹੂੰ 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 ਠੀਕ ਹੈ।
ਇਹਨਾਂ ਨਾਲ ਕੁਝ ਬੱਚੀਆਂ ਉਧਰ ਹੈ ਤੇ ਇਹਨਾਂ ਦੇ ਟੋਕਨ ਲੱਗੇ ਹੋਏ ਆ।
ਹੂੰ
ਇੱਕ ਆਹ ਖੜੀ ਹੈ ਬੱਚੀ ਜੀ, ਤੇ ਆਹ ਖੜੀਆਂ, ਇਹਨਾਂ ਦੇ ਟੋਕਨ ਮੈਂ ਕਿਵੇਂ ਲਾ ਦੂੰਗਾ ਜੀ?
ਹੂੰ ਅੱਛਾ, ਇਹਨਾਂ ਦੀਆਂ ਉੱਥੋਂ ਉੱਥੋਂ ਦੀ ਜਿਹੜੀ ਵੀਡੀਓ ਬਣਾਈ, ਠੀਕ, ਉੱਥੋਂ ਦੀ ਵੀਡੀਓ।
ਵੀਡੀਓ ਬਣਾਈ ਵੀ ਇਹਨਾਂ ਦੀ। ਦੂਜੀ ਗੱਲ ਇੱਕ ਤੁਹਾਨੂੰ ਹੋਰ ਦੱਸਣਾ ਜੀ, ਟੋਕਨ ਮਸ਼ੀਨ ਘਰੇ ਪਈ ਆ, ਟੋਕਨ ਘਰੇ ਪਏ, ਕਿਉਂ ਬਾਹਰ ਆਨਲਾਈਨ ਮਾਲ ਜਾਂਦਾ ਆਪਣਾ ਮਹਾਰਾਸ਼ਟਰ ਵਗੈਰਾ।
ਹੂੰ ਹੂੰ ਹੂੰ
ਅੱਜ ਤੱਕ ਇੱਕ ਬੰਦਾ ਸਾਬਤ ਕਰਦੀ ਵੱਛੀ ਬਾਹਰੋਂ ਲਈ ਹੋਵੇ ਤੇ ਜੇ ਜੇ ਬੰਦਾ ਇਹ ਸਾਬਤ ਕਰ ਦੂਗਾ ਤੇ ਮੈਂ ਆਪਦਾ ਕੰਮ ਛੱਡ ਦੂੰਗਾ ਜੀ।
ਠੀਕ ਹੈ।
ਜੇ ਟੋਕਨ ਮਾਰੀ ਹੋਈ ਵੱਛੀ ਕਿਤੇ ਬੰਦੇ ਨੇ ਦੇਖੀ ਹੋਵੇ ਤੇ ਮੇਰੇ ਘਰੇ ਆ ਕੇ ਟੋਕਨ ਵੇਖ ਲਿਆ, ਮੈਂ ਕੰਮ ਛੱਡ ਦੂੰਗਾ, ਔਨ ਕੈਮਰਾ ਕਹਿਣਾ ਜੀ।
ਹੂੰ ਹਾਂ, ਸਹੀ ਹੈ।
ਹਾਂਜੀ ਹਾਂਜੀ, ਗੱਲ ਕਿ ਸਬੂਤ ਤੇ ਕਰੇ ਜੀ। ਵੱਛੀਆਂ ਵਿੱਚੋਂ ਮੰਡੀ 'ਚ ਵੀ ਲਈਆਂ ਖੜੀਆਂ ਜੀ, ਇੱਕ ਬੰਦਾ ਕਹੇ ਜੀ ਉੱਥੇ ਕੁੱਲ ਬੰਦਾ ਕਿਆ ਧਰਦਾ ਜੀ।
ਹੂੰ ਸਹੀ ਹੈ।
ਛੱਬੀ ਵੱਛੀਆਂ ਲਈਆਂ ਸੀਗੀਆਂ ਜੀ, ਵੱਛੀਆਂ ਘਰੇ ਬਾਰਾਂ ਆਈਆਂ, ਬਾਰਾਂ ਚੋਂ ਕੱਲ ਛੇ ਵਿਕੀਆਂ, ਉਹਨਾਂ ਚੋਂ ਮੰਡੀ ਚੋਂ ਛੇ ਵੱਛੀਆਂ ਰਹਿ ਗਈਆਂ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ,
ਸੋ ਦੋਸਤੋ, ਇਹ ਗੱਲ ਇਸ ਕਰਕੇ ਐਡ ਕਰਤੀ, ਵੈਸੇ ਚਲੋ ਕਿਸੇ ਵੀ ਭਰਾ ਦਾ ਇਤਰਾਜ਼ ਕਰਨ ਦਾ ਹੱਕ ਹੁੰਦਾ ਹੈ, ਸਹੀ ਹੈ, ਪਰ ਅਸੀਂ ਕਿਸੇ ਵੀਡੀਓ 'ਚ ਕਿਸੇ ਵੱਛੀ ਦੇ ਸੀਮਨ ਦੀ ਡਿਟੇਲ ਨਹੀਂ ਦਿੰਦੇ।
ਨਹੀਂ ਹੱਕ ਹੈ ਜੀ, ਰਾਈਟ ਹਰੇਕ ਨੂੰ ਆ ਬਾਈ ਜੀ, ਪੁੱਛਣ ਦਾ ਹੱਕ ਹੈ ਜੀ।
ਜਦੋਂ ਇਹ ਕਿਹਾ ਜਾਂਦਾ ਵੀ ਇਹ ਵੱਛੀਆਂ ਫਾਰਮ 'ਚੋਂ ਖਰੀਦੀਆਂ, ਨਾਲ ਉਹਦੀ ਵੀਡੀਓ ਮੋਬਾਈਲ ਦੇ ਉੱਤੇ ਕੋਸ਼ਿਸ਼ ਹੁੰਦੀ ਹੈ ਵੀ ਵਿਖਾਈ ਜਾਵੇ ਵਾਕਈ ਫਾਰਮ 'ਚ ਖੜੀਆਂ ਹੈਗੀਆਂ। ਬਾਕੀ ਤੁਸੀਂ ਤਸੱਲੀ ਕਰਕੇ ਖਰੀਦ ਲਓ, ਖਰੀਦਣੀਆਂ ਤੁਸੀਂ ਬਾਹਰ 'ਚ ਹੈ, ਬਾਈ ਦੀਆਂ ਪਹਿਲਾਂ ਖਰੀਦੀਆਂ ਹੋਈਆਂ।
ਆਹ ਦੇਖੋ ਜੀ, ਆਹ ਬੱਚੇ ਦੀ ਵੀਡੀਓ ਆਪਣੇ ਉਹਤੇ ਵੀ ਹੈਗੀ ਹੈਗੀ, ਮੋਬਾਈਲ 'ਚ ਵੀ ਹੈਗੀ, ਪਹਿਲਾਂ ਮੈਂ ਕੱਢ ਕੇ ਦਿਖਾਊਂਗਾ, ਦਿਖਾ ਦੇ ਨਾ ਆਪਾਂ ਨੂੰ।
ਬੱਚਾ ਦੇਖੋ, ਠੀਕ ਹੈ।
ਇਹਦੇ ਉੱਪਰ ਟੋਕਨ ਲੱਗਿਆ, ਹਜੇ ਤੱਕ ਮੈਂ ਇਹ ਨਹੀਂ ਪੜਿਆ ਵੀ ਕਿਹੜੇ ਇਹ ਆਪਣੀ ਸੀਮਨ ਦੀ ਹੈ, ਕੀ ਸੀ ਰਿਕਾਰਡ ਇਹਦੇ, ਮੈਂ ਨਹੀਂ ਵੇਖਿਆ।
ਹੂੰ ਠੀਕ ਹੈ, ਮਾੜਾ ਤੋਰੀ। ਸੋ ਦੋਸਤੋ, ਵੱਛੀ ਛੋਟੀ ਉਮਰ ਦੀ, ਦੇਖੋ ਬੱਚਾ ਸੋਹਣਾ ਬੱਚਾ ਹੈ, ਨਰੋਈ ਹੈ, ਸਮੀ ਵੀ ਚੰਗੀ ਹੈ, ਸਿੰਗ ਦਾਗੇ ਹੋਏ ਹੈ, ਉਮਰ ਛੋਟੀ ਹੈ, ਟੋਕਨ ਲੱਗਾ, ਪਰ ਜਿਵੇਂ ਪਹਿਲਾਂ ਦੱਸਿਆ ਜਿਹੜਾ ਵੀਰ ਖਰੀਦਣਾ ਚਾਹੂ ਆ ਕੇ ਪੜ੍ਹ ਲੇ, ਸਹੀ ਹੈ।
ਉਹ ਆ ਕੇ ਦੇਖੂਗਾ ਜੀ ਆਪੇ, ਜਾਂ ਆਨਲਾਈਨ ਦੇਖੂਗਾ ਤਾਂ ਫਿਰ ਆਪਾਂ ਦੇਖ ਕੇ ਦੱਸ ਦਾਂਗੇ।
ਪਰ ਅਸੀਂ ਠੀਕ ਹੈ, ਤੋ ਢਾਂਚਾ ਤੁਹਾਨੂੰ ਦਿਖਾ ਦਿੰਨੇ ਆ। ਹਰੇਕ ਵੀਡੀਓ 'ਚ ਇੱਕ ਬੇਨਤੀ ਕਰੀਦੀ ਹੈ ਵੀ ਢਾਂਚੇ ਖਰੀਦ ਲਿਆ ਕਰੋ ਵੇਖ ਕੇ, ਏ ਆਈ ਆਪਦੇ ਹੱਥੀਂ ਕਰਾ ਲਓ।
ਇਹ ਵਿੱਚ ਨਾ ਵੀਰ ਭਾਈ ਐਂ ਕਹਿੰਦੇ ਹੁੰਦਾ ਵੀ ਕਹਿੰਦੇ ਅੱਜੇ ਤਿਆਰ ਹੋ ਜਾਣਗੀਆਂ ਜੀ, ਅੱਜੇ ਤਿਆਰ ਨਹੀਂ ਹੁੰਦੀਆਂ ਜੀ।
ਹੂੰ ਟਾਈਮ।
ਹੁਣ ਮੇਰੇ ਕੋਲੇ ਬਾਈ ਬਾਈ ਕਿਲੋ ਦੀਆਂ ਮੱਝਾਂ ਜੀ, ਅੱਜੇ ਨਹੀਂ ਤਿਆਰ ਹੋਈਆਂ ਜੀ, ਟਾਈਮ ਲੱਗਦਾ ਹਰੇਕ ਕੰਮ ਨੂੰ।
ਹੂੰ ਸਹੀ ਸਹੀ ਹੈ।
ਇੱਕ ਮੈਨੂੰ ਐਂ ਦੱਸੋ ਜੀ, ਅੱਜ ਇੱਕ ਸਾਲ 'ਚ ਜੇ ਤੁਸੀਂ ਵੱਛੀ ਪੰਜਾਹ ਹਜ਼ਾਰ ਰੁਪਏ ਚੰਗੀ ਵੱਛੀ ਅੱਜ ਆਉਂਦੀ ਹੈ, ਪੰਜਾਹ ਹਜ਼ਾਰ ਬੰਦਾ ਲਾਉਂਦਾ, ਉਹ ਤਿਆਰ ਹੋ ਕੇ ਲੱਖ ਦੀ ਤਾਂ ਵੱਛੀ ਵਿਕੀ ਜਾਣੀ ਹੈ।
ਹਾਂ ਹਾਂ ਹੂੰ
ਮੰਨ ਲਓ ਜਾ ਕੇ ਸੀਮਨ ਭਰਵਾਉਂਦਾ, ਇੱਕ ਸਾਲ ਰੱਖ ਕੇ ਉਹ ਤੋਂ ਵੱਛੀ ਲੈ ਕੇ ਜੀ, ਇੱਕ ਸਾਲ ਬਾਅਦ ਲੱਖ ਦਾ ਵਿਕੀ ਜਾਊਗੀ ਜੀ।
ਹੂੰ ਸਹੀ ਹੈ।
ਤੇ ਇਹ ਵੀ ਤੁਸੀਂ ਐਂ ਲਾ ਲਓ ਚਾਹੇ ਨਾਰਮਲ ਕਿਸੇ ਭੈਣ ਭਾਈ ਦੇ ਕਿਸਾਨ ਤੋਂ ਲਈ ਆਪਣੇ ਆਮ ਵੀਰ ਤੋਂ, ਉਦੋਂ ਵੀ ਦਸ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਤੋਂ ਘੱਟ ਦੁੱਧ ਵੀ ਨਹੀਂ ਪੀਂਦੀ ਵੱਛੀ।
ਹਾਂ, ਸਹੀ ਹੈ, ਬਿਲਕੁਲ
ਹਾਂਜੀ, ਹਰੇਕ ਦੇ ਘਰੇ ਹੈ, ਚਾਹੇ ਮੇਰੇ ਹੈ ਚਾਹੇ ਕਿਸੇ ਹੋਰ ਘਰੇ ਹੈ ਜੀ।
ਬਿਲਕੁਲ। ਖੋਲੀ ਬਈ। ਸੋ ਦੋ ਨੰਬਰ ਤੇ ਫੇਰ ਵੱਛੀ ਦੇਖੋ ਦੋਸਤੋ, ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ, ਨਸਲ ਕੁਆਲਿਟੀ ਤੁਸੀਂ ਆਪ ਵੀਡੀਓ ਦੇ ਵਿੱਚੋਂ ਜੱਜਮੈਂਟ ਕਰ ਲੈਣੀ ਹੈ, ਸਟਰਕਚਰ ਇਹਦਾ ਤੁਸੀਂ ਦੇਖ ਲਓ। ਠੀਕ ਹੈ, ਨਿਰਮਲ ਬਈ ਬੰਦੀ
ਆਹ ਦੇਖੋ ਟੋਕਨ ਲੱਗਾ, ਆਪਾਂ ਦਿਖਾ ਵੀ ਜੀ।
ਸਹੀ। ਦੇਖੋ ਬੱਚਾ ਦੋਸਤੋ।
ਮਾਂ ਪੇਪਰ ਦੀ ਹੈ ਜੀ, ਏ ਬੀ ਐਸ ਅਰਮਾਡਾ ਦੀ ਹੈ ਜੀ, ਤੇ ਡੇਟ ਆਫ ਬਰਥ ਉੱਪਰ ਲਿਖੀ ਵੀ ਹੈ ਜੀ।
ਹੂੰ ਠੀਕ ਹੈ, ਸਹੀ ਹੈ, ਤੋਰ ਦੀ।
ਹਾਂਜੀ ਹਾਂਜੀ,
ਸੋ ਇਹ ਕੁਛ ਕੁ ਵੱਛੀਆਂ ਜਿਨ੍ਹਾਂ ਦੀ ਵੀਡੀਓ ਵੀ ਮੋਬਾਈਲ 'ਚ ਹੈਗੀ ਹੈ, ਤੁਹਾਨੂੰ ਦਿਖਾ ਦਿਆਂਗੇ। ਇਹਦੇ ਵੀ ਸਿੰਗ ਦਾਗੇ ਵੇ ਹੈ, ਲਗਭਗ ਸੇਮ ਉਮਰ ਜੀ ਲੱਗਦੀ ਹੈ ਦੂਜੀ ਵੱਛੀ ਦੇ ਨਾਲ।
ਇਹ ਤਿੰਨ ਨੰਬਰ ਤੇ ਸੀ। ਚਾਰ ਨੰਬਰ ਤੇ ਇੱਕ ਹੋਰ ਵੱਛੀ ਜਿਹੜੀ ਬਾਈ ਖੋਲ੍ਹੀ।
ਦੇਖ ਲਓ।
ਠੀਕ ਹੈ ਬਾਈ, ਲੈ ਜੀ। ਸੋ ਸੋਹਣੀਆਂ ਵੱਛੀਆਂ ਦੋਸਤੋ, ਇਹ ਢਾਂਚੇ ਵੀ ਸੋਹਣੇ ਆ, ਸਮਗੀਆਂ ਵੀ ਠੀਕ ਹੈ, ਉਮਰ ਛੋਟੀ ਦੀਆਂ, ਬੱਚੇ ਹੀ ਆ ਹਜੇ। ਅਗਲੇ ਸਾਲ ਮੇਰੇ ਖਿਆਲ 'ਚ ਵੀ ਤੁਸੀਂ ਦਸੰਬਰ ਜਾਂ ਜਨਵਰੀ ਫਰਵਰੀ ਤੱਕ ਇਹ ਆਈ ਇਹਨਾਂ ਦੀ ਕਰਾਉਂਗੇ, ਸਹੀ ਰੁੱਤ 'ਚ ਮੁੜ ਕੇ ਸੂ ਪੈਣਗੀਆਂ। ਹੁਣ ਤੁਹਾਡੇ ਕੋਲ ਇਹਨਾਂ ਨੂੰ ਸਾਂਭਣ ਦਾ ਟਾਈਮ। ਢਾਂਚੇ ਸੋਹਣੇ ਆ, ਸਿਹਤ ਸੰਭਾਲ ਇਹਨਾਂ ਦੀ ਤੁਸੀਂ ਕਰਨੀ ਹੈ। ਪੰਜ ਨੰਬਰ ਤੇ ਇੱਕ ਹੋਰ ਬੱਚਾ, ਇਹਦਾ ਵੀ ਸੋਹਣਾ ਸਟਰਕਚਰ, ਇਹ ਲਗਭਗ ਇੱਕੋ ਜਿਹੀ ਜੀ ਉਮਰ ਦੀਆਂ ਹੀ ਆ ਦੋਸਤੋ, ਕੁਛ ਕੁ ਬੱਚੀਆਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਸੋ ਦੋ ਨਗ ਹੋਰ ਇੱਧਰ ਜਿਹੜੇ ਛੋਟੇ, ਇਹ ਟੋਟਲ ਜਿਹੜੀਆਂ ਸੱਤ ਵੱਛੀਆਂ ਇੱਧਰ ਛੋਟੀਆਂ ਸੀਗੀਆਂ। ਵੀਡੀਓ ਇੱਕ ਵਾਰ ਦੇਖ ਲਿਓ।
ਉਹ ਬੱਚੀਆਂ ਖੜੀਆਂ ਜਿਹੜੀਆਂ ਆਪਣੀਆਂ, ਉਹਦੀ ਵੀਡੀਓ ਬਾਅਦ ਚ ਦਿਖਾਵਾਂ, ਇਹ ਦਿਖਾ ਦੇ ਆਹ ਫਿਰ
ਸੋ ਹੋ ਸਕਦਾ ਦੋਸਤੋ ਤੁਹਾਨੂੰ ਵੀਡੀਓ ਦਿਸ ਗਈ ਹੋਵੇ, ਨਹੀਂ ਤਾਂ ਤੁਸੀਂ ਆ ਕੇ ਬਸ ਠੀਕ ਹੈ ਨਾ, ਜਿਹੜਾ ਵੀਰ ਆਊਗਾ ਦੋਸਤੋ ਉਹ ਦੇਖ ਸਕਦਾ, ਉਹਦੀ ਤਸੱਲੀ ਕਰ ਲਿਓ।
ਜਦੋਂ ਮਰਜ਼ੀ ਚੈੱਕ
ਇਹ ਵੀ ਵੱਛੀ ਤੁਸੀਂ ਦੇਖੋ। ਠੀਕ ਹੈ ਬਾਈ, ਸੱਤ ਨੰਬਰ ਤੇ ਇੱਕ ਹੋਰ ਵੱਛੀ ਦੇਖਿਓ ਤੁਸੀਂ।
ਨਾ ਤੋਂ ਹੀ।
ਠੀਕ ਹੈ ਬਾਈ, ਬੰਦੀ। ਸੋ ਇਹ ਜਿਹੜੇ ਸੱਤ ਨਗ ਇੱਧਰ ਛੋਟੇ, ਇੱਕ ਜਰਸੀ ਥੋੜਾ ਕ੍ਰਾਸ ਅੰਗ ਦੇ ਵਿੱਚ, ਇਹ ਵੀ ਤੁਹਾਨੂੰ ਵੈੜ ਦਿਖਾਉਣੇ ਆ। ਨਿਰਮਲ ਬਾਈ, ਕਿੰਨੀ ਕੁ ਉਮਰ ਹੈ ਇਹਦੀ?
ਮੈਂ ਦੰਦ ਪੜਨਾ, ਦੰਦ ਵੇਖੀ ਨਹੀਂ।
ਦੰਦ ਹਜੇ ਵੇਖਣ ਵਾਲੇ ਆ ਦੋਸਤੋ, ਦੰਦ ਦੇਖਣ ਵਾਲੇ ਆ, ਪਰ ਥੱਲਿਓਂ ਇਹ ਲੱਗਦਾ ਵੀ ਜਿਵੇਂ ਗੱਭਣ ਹੁੰਦੀ ਹੈ। ਹਾਲਾਂਕਿ ਆਪਾਂ ਇਹਦੀ ਡਿਟੇਲ ਪੁੱਛ ਲਾਂਗੇ, ਦੰਦ ਆਪਾਂ ਵੀਡੀਓ 'ਚ ਹੀ ਦੇਖ ਲੈਣੇ, ਖੀਰੀ ਕਨਫਰਮ ਹੈ।
ਖੀਰੀ।
ਤੇ ਥੱਲੋਂ ਇੰਨੀ ਕੁ ਲੇਵਟੀ ਬਣਾਈ ਵੀ ਹੈ ਵੀ ਮੇਰੇ ਖਿਆਲ 'ਚ ਗੱਭਣ ਕਹਿ ਕੇ ਵੀ ਵੇਚ ਦੇਣੀ ਹੋਵੇ ਤਾਂ ਚੱਲੂਗੀ। ਪਰ ਨਿਰਮਲ, ਇਹ ਗੱਭਣ ਹੈ ਜਾਂ ਨਹੀਂ?
ਨਹੀਂ ਨਹੀਂ,
ਗੱਭਣ ਨਹੀਂ ਗਈ ਹੈ ਦੋਸਤੋ, ਗੱਭਣ ਨਹੀਂ ਹਜੇ, ਝੋਲ ਹੀ ਆ ਥੱਲੇ ਪੂਰੇ ਆਏ ਆ ਜਿਵੇਂ ਹਵਾਨਾ ਬਣਾਇਆ ਹੋਇਆ ਹੁੰਦਾ, ਤੇ ਇਹ ਦੰਦੋਂ ਖੀਰੀ।
ਟੌਪ ਦੇ ਬੱਚੇ ਜਰਸੀ ਦੇ, ਟੌਪ ਦੇ ਬੱਚੇ ਜਰਸੀ ਦੇ ਪਾਓਗੇ।
ਸਹੀ ਹੈ। ਸੋ ਹੈ ਥੋੜਾ ਕ੍ਰਾਸ ਅੰਗ ਤੇ, ਪਰ ਬਹੁਤ ਸੋਹਣੇ ਬੱਚੇ ਤੋਂ ਤੁਸੀਂ ਜਰਸੀ ਦੇ ਲੈ ਸਕਦੇ ਹੋ। ਵੱਛੀ ਦੇਖਿਓ ਦੋਸਤੋ, ਢਾਂਚਾ ਇਹਦਾ, ਰੰਗ ਬਹੁਤ ਸੋਹਣਾ, ਸਟਰਕਚਰ ਦੇਖ ਸਕਦੇ ਹੋ ਤੁਸੀਂ। ਮੋੜ ਲੱਭ ਨਿਰਮਲ, ਲੈ ਚੱਲੀ ਬੰਦ ਬਾਈ। ਬਹੁਤ ਸੋਹਣੀ ਇਹ ਵੱਛੀ।
ਇਹ ਤੋਂ ਇਲਾਵਾ ਦੋਸਤੋ ਕੁਛ ਨਗ ਇਸ ਸਾਈਡ ਦੇ ਉੱਤੇ, ਜਿਨ੍ਹਾਂ 'ਚ ਇੱਕ ਗੱਭਣ ਵੀ ਤੁਹਾਨੂੰ ਦਿਖਾ ਦੇਣੀ ਆ, ਲਾਸਟ ਉੱਤੇ ਖੜੀ ਹੈ। ਸੋ ਇਹ ਨਗ ਦੇਖੋ, ਸੋਹਣੇ ਸਟਰਕਚਰ ਦੀਆਂ ਵੱਛੀਆਂ। ਨਿਰਮਲ ਤੋਰ ਦੀ ਬਈ ਇੱਕ ਇੱਕ ਕਰਕੇ। ਦੰਦ ਜਿਹੜੀਆਂ ਦੇ ਦਿਖਾਉਣ ਦੀ ਲੋੜ ਆ ਉਹ ਦਿਖਾ ਦੀ, ਜਿਨ੍ਹਾਂ ਦੇ ਨਹੀਂ ਲੋੜ ਉਹ ਕੋਈ ਚੱਕਰ ਨਹੀਂ ਹੈ। ਸੋ ਦੋਸਤੋ ਦੇਖੋ ਇਧਰੋਂ ਜਿਹੜੀਆਂ ਸ਼ੈੱਡ 'ਚ ਬੱਧੀਆਂ ਹੋਈਆਂ ਵੱਛੀਆਂ, ਉਹਨਾਂ 'ਚੋਂ ਪਹਿਲੇ ਨੰਬਰ ਤੇ। ਦੂਜੀਆਂ ਵੱਛੀਆਂ ਦੇ ਲਗਭਗ ਉਮਰ ਜੇ ਦੀ ਵੱਛੀ ਹੈ, ਥੋੜਾ ਬਹੁਤਾ ਫਰਕ ਹੋਊਗਾ। ਢਾਂਚਾ ਦੇਖੋ ਤੁਸੀਂ, ਮਸਤੀ ਕਰਦੀ ਹੈ ਕਰਮ ਵਾਲੀ।
ਹੈ
ਲਿਆ ਬਾਈ ਬੰਨ।
ਇੱਕ ਹੈ
ਸੋ ਇਹ ਤੋਂ ਅੱਗੇ ਦੋਸਤੋ ਬਲੈਕ ਵੱਛੀ ਤੋਰ ਦੇ ਬਈ,
ਦੇਖੀ ਥਣ ਚਾਰ ਹੀ, ਬਹੁਤ ਸੋਹਣੀ ਵੱਛੀ।
ਸੋਹਣੀ ਵੱਛੀ, ਰੰਗ ਬਲੈਕ ਹੈ ਜ਼ਿਆਦਾ, ਪਤਲੀ ਬਿਲਕੁਲ ਚਮੜੀ ਦੀ। ਉਹ ਦੇਖ ਸਕਦੇ ਹੋ ਇਹਦਾ ਵੀ ਢਾਂਚਾ। ਬੰਦੇ ਬਈ। ਸੋ ਥੋੜੀਆਂ ਥੋੜੀਆਂ ਤੋਰ ਕੇ ਤੁਹਾਨੂੰ ਦਿਖਾਈ ਜਾਂਦੇ ਆ। ਪਸ਼ੂ ਜਿਹੜਾ ਤੁਹਾਨੂੰ ਪਸੰਦ ਆਉਂਦਾ ਹੈ
ਇਹ ਤੋਂ ਬਚ ਗਈ।
ਉਹਦੇ ਬਾਰੇ ਤੁਸੀਂ ਗੱਲਬਾਤ ਆ ਕੇ ਕਰ ਲਿਓ।
ਬੱਚਿਆਂ ਦਾ ਪੋਲੀਆਂ ਕਰਕੇ ਜੀਵਨ ਮਾਰੀਆਂ ਸਾਰੀਆਂ।
ਰੇਟ ਜਿਹੜੇ ਫੋਨ ਦੇ ਉੱਤੇ ਹੀ ਹੁੰਦੇ ਆ ਹਰ ਵਾਰ, ਤੇ ਤੁਸੀਂ ਰੇਟ ਜਿਹੜਾ ਫੋਨ ਦੇ ਉੱਤੇ ਹੀ ਕਨਫਰਮ ਕਰਨਾ ਪਊਗਾ ਤੁਹਾਨੂੰ। ਖਰੀਦਣ ਵਾਲਾ ਵੀਰ ਆ ਸਕਦਾ ਹੈ ਜਿਹਨੂੰ ਇਹ ਵੱਛੀਆਂ ਪਸੰਦ ਆਉਂਦੀਆਂ।
ਕਿਰੀ
ਖੀਰੀ ਆ ਉਤਲੇ ਪਾਸੋਂ ਥੋੜਾ ਦੁਬਾਰਾ, ਹਾਂ ਐਵੇਂ ਠੀਕ ਹੈ, ਓਕੇ ਓਕੇ।
ਲੈ ਦੇਖ ਦੁਬਾਰਾ ਦੇ।
ਵੈਸੇ ਤਾਂ ਖੀਰੀ ਹੈ ਦੋਸਤੋ, ਪਰ ਦੰਦ ਉਦੋਂ ਕਲੀਅਰ ਦਿਸੇ ਨਹੀਂ ਸੀ। ਢਾਂਚਾ ਤੁਸੀਂ ਵੱਛੀ ਦਾ ਦੇਖੋ, ਵਾਈਟ ਰੰਗ ਦੇ ਨਾਲ ਨਾਲ ਜਿਹੜਾ ਰੈੱਡ ਕਲਰ ਦੇ ਸਪੌਟ ਹੈ, ਰੈੱਡ ਐਂਡ ਵਾਈਟ, ਤੁਸੀਂ ਐਚ ਐਫ ਦਾ ਸੀਮਨ ਲਵਾ ਸਕਦੇ ਹੋ। ਇਦਾਂ ਦੀ ਵੱਛੀ ਦੇ ਤੁਹਾਡੇ ਕੋਲ ਲਾਲ ਚਿੱਟੇ ਡੱਬਾਂ ਵਾਲੀ ਜਿਹੜੀ ਵੱਛੀ ਘਰੇ ਪੈਦਾ ਹੋਊਗੀ। ਏ ਬੀ ਐਸ ਤੇ ਵਰਲਡ ਵਾਈਡ ਵੱਲੋਂ ਬਹੁਤ ਵਧੀਆ ਬੁੱਲ ਆ ਜਿਹੜੇ ਉਹਨਾਂ ਨੇ ਇੰਟਰੋਡਿਊਸ ਕੀਤੇ ਆ ਰੈੱਡ ਐਂਡ ਵਾਈਟ 'ਚ, ਉਹਨਾਂ ਦਾ ਸੀਮਨ ਸਿਲੈਕਟ ਕਰ ਲਿਆ ਕਰੋ ਕਿਉਂਕਿ ਚੰਗੇ ਰਿਕਾਰਡ ਹੈ। ਇਹਦੋਂ ਅੱਗੇ ਵੱਛੀ ਹੋਰ ਤੁਹਾਨੂੰ ਦਿਖਾਉਣੇ ਆ ਦੋਸਤੋ। ਨੰਬਰ ਤੁਸੀਂ ਇਹਨਾਂ ਦੇ ਧਿਆਨ 'ਚ ਰੱਖ ਲਿਓ ਜੇ, ਇਹ ਵੀ ਖੀਰੀ ਕਨਫਰਮ ਆ।
ਇਹ ਚਾਰ ਨੰਬਰ ਆਈ।
ਠੀਕ ਹੈ, ਚਾਰ ਨੰਬਰ ਜਿਹੜੀਆਂ ਅੰਦਰ ਬੱਧੀਆਂ ਉਹਨਾਂ 'ਚੋਂ। ਸੋ ਦੇਖ ਲਓ ਇਹਦਾ ਢਾਂਚਾ, ਤੋਰ ਦੇ ਅੱਗੇ ਨੂੰ ਦੇਖ ਤੁਹਾਨੂੰ ਮੋੜ ਲਈ ਬੰਦੀ। ਚਾਰ ਨੰਬਰ ਉੱਤੇ ਸੀ। ਸੋ ਇਹ ਵੱਛੀ ਦੇਖ ਲਓ ਦੋਸਤੋ, ਇਹਦੇ ਵੀ ਟੈਗ ਕੰਨ 'ਚ ਪਾਇਆ ਹੋਇਆ, ਖੀਰੀ ਕਨਫਰਮ ਆ, ਚੰਗਾ ਢਾਂਚਾ ਹੈ।
ਆਓ
ਜਿਹੜੀਆਂ ਦੋ ਵੱਛੀਆਂ ਤੇ ਚਾਰ ਕੁ ਪਹਿਲੀਆਂ ਚੋਂ ਦਿਖਾਈਆਂ ਸੀਗੀਆਂ ਟੈਗ ਵਾਲੀਆਂ, ਤੇ ਉਹਨਾਂ ਦੇ ਨਾਲ ਹੀ ਇਹ ਵੀ ਹੈ।
ਨਾ ਤਾਂ ਢਾਂਚਾ ਬਹੁਤ ਚੰਗਾ ਜੀ।
ਸੋ ਢਾਂਚਾ ਦੇਖੋ ਵੱਛੀ ਦਾ, ਵੈਸੇ ਦਿਸਦੀ ਵੀ ਹੈ ਇੱਕ ਸੋਹਣੀ ਨਸਲ ਦੀ, ਚੰਗੇ ਸਟਰਕਚਰ ਦੀ ਵੈੜ ਆ। ਇਹ ਤੋਂ ਅੱਗੇ ਇਹ ਵੱਛੀ ਜਿਹੜੀ ਹੈ ਪੰਜ ਨੰਬਰ ਤੇ ਸੀ, ਛੇ ਨੰਬਰ, ਸੱਤ ਨੰਬਰ, ਇਸ ਤਰ੍ਹਾਂ ਕਰਕੇ ਨੰਬਰ ਤੁਸੀਂ ਧਿਆਨ 'ਚ ਰੱਖ ਲਿਓ। ਜਿਹੜਾ ਨਗ ਤੁਸੀਂ ਇੱਕ ਖਰੀਦਣਾ, ਇੱਕ ਵਾਸਤੇ ਫੋਨ ਕਰ ਲਿਓ, ਦੋ ਇਕੱਠੇ ਖਰੀਦਣੇ ਆ ਤਾਂ ਵੀ, ਪਰ ਆਉਣਾ ਪਊਗਾ। ਮੈਂ ਜ਼ਰੂਰ ਬੇਨਤੀ ਕਰਦਾ ਹੁੰਦਾ ਹਰੇਕ ਵੀਡੀਓ 'ਚ ਪਸ਼ੂ ਸਾਹਮਣੇ ਖੜ ਕੇ ਦੇਖ ਲਿਆ ਕਰੋ।
ਲਓ ਜੀ, ਨਗੀਨਾ ਹੀ ਗਈ।
ਦੰਦ ਇੱਥੇ ਕਨਫਰਮ ਇਹਦੇ ਕਰ ਲੈਨੇ ਆ। ਲੋ ਦੰਦ ਇਹਨਾਂ ਦੇ ਠੀਕ ਹੈ, ਓਕੇ। ਨਰਮ ਖੀਰੀ ਹੈ ਦੋਸਤੋ। ਇਹ ਵੀ ਵੱਛੀ ਦੇਖੋ, ਜਿਹੜੀਆਂ ਦੇ ਟੈਗ ਲੱਗਿਆ ਤੁਹਾਨੂੰ ਇਹ ਸੇਮ ਸਟਰਕਚਰ, ਸੇਮ ਜਿਹੀਆਂ ਸਮਝਾਂ ਹੋਈਆਂ ਵੱਛੀਆਂ ਨਜ਼ਰ ਆਉਣਗੀਆਂ। ਇਹ ਵੀ ਵੱਛੀ ਦੀ ਬਣਤਰ ਤੁਸੀਂ ਦੇਖ ਲਓ, ਬਹੁਤ ਸੋਹਣਾ ਢਾਂਚਾ ਹੈ, ਫੇਸ ਦੇਖ ਸਕਦੇ ਹੋ ਦੋਸਤੋ, ਬੜੀ ਚੰਗੀ ਵੱਛੀ ਹੈ, ਬਹੁਤ ਸੋਹਣੀ ਵੱਛੀ ਹੈ, ਜ਼ਰੂਰ ਪਸੰਦ ਆਊਗੀ ਜਿਹੜਾ ਵੀਰ ਇੱਥੇ ਆ ਗਿਆ। ਕੀਮਤ ਤੁਸੀਂ ਪੁੱਛ ਲਿਓ, ਜੇ ਮੈਂ ਸਟਰਕਚਰ ਦੇਖ ਕੇ ਇਹਨੂੰ ਚੰਗੀ ਕਿਹਾ, ਕੀਮਤ ਦੇ ਹਿਸਾਬ ਤੇ ਤੁਹਾਨੂੰ ਜਚਣੀ ਚਾਹੀਦੀ ਹੈ। ਇਹ ਤੋਂ ਅੱਗੇ ਵੱਛੀ ਇੱਕ ਹੋਰ ਥੋੜੀ ਇਹਨਾਂ ਨਾਲੋਂ ਵੱਡੀ ਤੁਹਾਨੂੰ ਦਿਖਾਉਣੇ ਆ, ਖੀਰੀ ਕਨਫਰਮ ਆ। ਫੇਸ ਦੇਖ ਸਕਦੇ ਹੋ ਤੁਸੀਂ, ਕੰਨ ਕਾਲੇ ਆ, ਬਾਕੀ ਵਾਈਟ ਰੰਗ ਜ਼ਿਆਦਾ ਹੈ। ਲਿਆ ਬਾਈ, ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ, ਸੋਹਣਾ ਰੰਗ ਰੂਪ ਵੱਛੀ ਦਾ, ਚੰਗਾ ਸਟਰਕਚਰ ਹੈ।
ਇਹ ਦੋ ਦੰਦ ਆ ਜੀ।
ਇਹ ਤੋਂ ਅੱਗੇ ਦੋਂਦੀ ਵੱਛੀ, ਠੀਕ ਹੈ ਬਾਈ, ਓਕੇ। ਸੋ ਇਹਦਾ ਵੀ ਤੁਸੀਂ ਸਟਰਕਚਰ ਦੇਖੋ, ਠੀਕ ਹੈ ਬਾਈ, ਬੰਦ। ਖੀਰੀ ਹੈ ਕਨਫਰਮ, ਹਾਈਟ ਲੈਂਥ ਦੇਖੋ ਵੱਛੀ ਦੀ ਇਹਦੀ ਵੀ।
ਦੇਖੋ ਢਾਂਚਾ, ਇਹ ਐਸੇ ਸੀਜ਼ਨ ਦੇ ਵਿੱਚ ਮਤਲਬ ਹੁਣ ਏ ਆਈ ਕਰਵਾ ਸਕਦੇ ਹੋ। ਜਿਹੜੀਆਂ ਵੱਡੀਆਂ ਵੱਛੀਆਂ ਤੁਹਾਨੂੰ ਦਿਖਾ ਰਹੇ ਆ, ਇਹਨਾਂ ਦੀ ਅੰਦਰੋਂ ਤੁਸੀਂ ਚੈੱਕਅਪ ਕਰਾ ਲਿਓ, ਉਸ ਤੋਂ ਬਾਅਦ ਚ ਨਾਲ ਪਾਊਡਰ ਸ਼ੁਰੂ ਹੋ ਜਾਣਾ ਤੇ ਜੇ ਕੋਈ ਵੀਰ ਸਿੰਕਰੋ ਵਿਧੀ ਨਾਲ ਕਰਨਾ ਚਾਹੁੰਦਾ ਤਾਂ ਇਕੱਠੀਆਂ ਹੀ ਗੱਭਣ ਕਰਵਾ ਸਕਦੇ ਹੋ ਤੁਸੀਂ, ਪਰ ਪਹਿਲਾਂ ਚੈੱਕ ਕਰਾਉਣਾ ਜ਼ਰੂਰੀ ਹੈ ਵੀ ਅੰਦਰੋਂ ਪੂਰੀ ਤਰ੍ਹਾਂ ਤਿਆਰ ਹੈ ਇਹ ਵੱਛੀਆਂ।
ਇਹ ਦੋ ਦੰਦ ਚੱਕ ਲਏ ਇਹਨੇ।
ਦੋ ਵਾਲੇ ਦੰਦ ਦੋਸਤੋ ਚੱਕ ਰਹੀ ਹੈ ਵੱਛੀ। ਠੀਕ ਹੈ ਬਾਈ। ਸਟਰਕਚਰ ਦੇਖੋ ਜੀ ਇਹਦਾ ਵੀ, ਪੂਰੀ ਨਰੋਈ ਵੱਛੀ, ਹਜੇ ਦੋ ਵਾਲੇ ਦੰਦ ਹੋਣੀ ਚੱਕੇ ਆ। ਬਹੁਤ ਸੋਹਣਾ ਢਾਂਚਾ, ਉਹ ਤੁਸੀਂ ਵੀਡੀਓ 'ਚੋਂ ਕਲੀਅਰ ਦੇਖ ਸਕਦੇ ਹੋ। ਕੱਦ ਕਾਠ ਦੇਖੋ ਵੱਛੀ ਦਾ, ਖੜਨੀ ਖੁੜਨੀ ਦੇਖ ਸਕਦੇ ਹੋ ਤੁਸੀਂ। ਲਿਆ ਬਈ, ਲੱਤਾਂ ਦੀ ਬੜੀ ਸਾਫ ਸੁਥਰੀ ਹੈ, ਸਿੱਧੀਆਂ ਲੱਤਾਂ ਬਿਲਕੁਲ। ਸੈਕੰਡ ਲਾਸਟ ਬਲੈਕ ਰੰਗ ਦੇ ਵਿੱਚ,
ਖੀਰੀ ਹੈ ਜੀ,
ਦੰਦੋਂ ਖੀਰੀ ਹੈ। ਠੀਕ ਹੈ ਬਾਈ। ਸੋ ਢਾਂਚਾ ਤੁਸੀਂ ਦੇਖ ਲਓ, ਹੈ ਖੀਰੀ, ਇਹਦੇ ਸਿੰਗ ਥੋੜਾ ਲੇਟ ਦਾਗੇ ਆ, ਜਿਹਦੇ ਕਰਕੇ ਜਿਹੜੇ ਕਈ ਵਾਰ ਫੋਟਾਂ ਫੁੱਟੇ ਹੁੰਦੀਆਂ ਉਹ ਉਦੋਂ ਬਾਅਦ ਚ ਦਾਗੀਆਂ ਗਈਆਂ।
ਮੁੱਠੇ ਆ ਗਏ ਸੀਗੇ ਜੀ।
ਸੋ ਉਹ ਤੁਸੀਂ ਤੁਸੀਂ ਆ ਕੇ ਦੇਖ ਲਓ ਜੀ। ਇੱਕ ਲਾਸਟ ਉੱਤੇ ਬਹੁਤ ਸੋਹਣੀ ਵੱਛੀ ਦਿਖਾਉਣੀ ਹੈ ਤੁਹਾਨੂੰ, ਵਾਈਟ ਰੰਗ ਦੇ ਵਿੱਚ ਹੈ। ਨਿਰਮਲ ਬਾਈ, ਜਿਹੜੀ ਇਹ ਲਾਸਟ ਵਾਲੀ ਵੱਛੀ ਹੈ,
ਇਹ ਗੱਭਣਾ ਹੀ ਸਵਾ ਚਾਰ, ਚਾਰ ਸਵਾ ਚਾਰ ਮਹੀਨਿਆਂ ਦੀ ਜੇ।
ਚੈੱਕ ਪਾਸ ਹੈ?
ਹਾਂਜੀ ਹਾਂਜੀ, ਆਪਣੇ ਵੱਲੋਂ ਚੈੱਕ ਪਾਸ, ਜਿਹੜਾ ਬਾਈ ਲਿਜਾਊਗਾ ਉਹਦੀ ਚੈੱਕ ਕਰਵਾ ਕੇ ਲੈ ਜਾਊ।
ਹੂੰ ਠੀਕ ਹੈ। ਸੋ ਚਾਰ ਮਹੀਨਿਆਂ ਤੋਂ ਉੱਤੇ, ਓਕੇ, ਚਾਰ ਮਹੀਨਿਆਂ ਤੋਂ ਉੱਤੇ ਗੱਭਣ ਆ ਦੋਸਤੋ।
ਫਾਰਮ ਦੀ ਵੀਡੀਓ ਹੈਗੀ ਇਹਦੀ। ਹਾਂਜੀ ਹਾਂਜੀ।
ਦੰਦ ਪਹਿਲਾਂ ਦੇਖ ਲੈਂਦੇ ਆ, ਫਿਰ ਇਹਨੂੰ ਤੋਰਾਂਗੇ। ਦੋ ਦੰਦ ਵੱਛੀ ਹੈ, ਸਵਾ ਚਾਰ ਮਹੀਨਿਆਂ ਦੀ, ਚਾਰਾਂ ਮਹੀਨਿਆਂ ਤੋਂ ਉੱਤੇ ਗੱਭਣ ਇਸ ਟਾਈਮ ਇਹ ਚੈੱਕ ਪਾਸ। ਢਾਂਚਾ ਤੁਸੀਂ ਦੇਖ ਲਓ, ਰੰਗ ਬਹੁਤ ਸੋਹਣਾ ਦੋਸਤੋ ਇਹਦਾ, ਵਾਈਟ ਰੰਗ ਚ ਚੰਗੇ ਕੱਦ ਕਾਠ ਦੀ ਵਹਿੜ ਹੈ, ਬਹੁਤ ਸੋਹਣੀ। ਸਵਾ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ, ਤੁਸੀਂ ਜਿਹਨੇ ਲਿਜਾਣੀ ਉਹ ਇੱਥੋਂ ਕਰਵਾ ਕੇ ਲਿਜਾ ਸਕਦਾ। ਸੋ ਇਹ ਦੋਸਤੋ ਲਗਭਗ ਵੀਹ ਨਗ ਸੀਗੇ ਜਿਹੜੇ ਤੁਹਾਨੂੰ ਦਿਖਾਤੇ ਆ। ਫੇਰ ਲਾਸਟ ਉੱਤੇ ਬੇਨਤੀ ਹੈ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ। ਅਸੀਂ ਤੁਹਾਨੂੰ ਇਹਨਾਂ ਦੇ ਸਟਰਕਚਰ ਦਿਖਾਏ ਹੈ, ਢਾਂਚੇ ਦਿਖਾਏ ਹੈ, ਸੀਮਨ ਦੀ ਕੋਈ ਡਿਟੇਲ ਨਹੀਂ ਦੱਸੀ। ਜਿਨ੍ਹਾਂ ਵੱਛੀਆਂ ਦੀ ਸੀਮਨ ਦੀ ਡਿਟੇਲ ਹੈ, ਉਹਨਾਂ ਦੇ ਕੰਨਾਂ ਉੱਤੇ ਟੈਗ ਲੱਗੇ ਹੋਏ ਆ, ਉਹ ਤੁਸੀਂ ਟੈਗ ਤੋਂ ਰੀਡ ਕਰ ਲਓਗੇ। ਤੁਸੀਂ ਇਹ ਵੱਛੀਆਂ ਖਰੀਦੋਗੇ ਤੇ ਇਹਨਾਂ ਦੇ ਏ ਆਈ ਆਪਦੇ ਹੱਥੀਂ ਕਰਾਓਗੇ, ਤੁਹਾਡੇ ਕੋਲ ਰਿਕਾਰਡ ਬਣ ਜਾਣਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।